ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Mettla Vlogs ਦੇ ਉੱਤੇ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਹੁੰਦੇ ਆ ਵੀ ਜਿਹੜੀ ਆਪਾਂ ਕਣਕ ਦੇ ਉੱਤੇ ਨਦੀਨਨਾਸ਼ਕ ਦਵਾਈ ਵਰਤਣੀ ਆ, ਤਾਂ ਹੁਣ ਘੱਟ ਤੋਂ ਘੱਟ ਸਾਡੀ ਕਣਕ ਸੱਠ ਤੋਂ ਪੈਂਹਠ ਦਿਨ ਦੀ ਸਟੇਜ ਤੇ ਆ ਤੇ ਕਿਸੇ ਕਾਰਨ ਸਾਡੇ ਕੋਲ ਜਿਹੜੀ ਗੁੱਲੀ ਡੰਡੇ ਦੀ ਸਪਰੇਅ ਨਹੀਂ ਹੋਈ, ਤਾਂ ਅਸੀਂ ਹੁਣ ਇਸ ਸਟੇਜ ਤੇ ਕਰ ਦਈਏ, ਕਿੰਨਾ ਕੁ ਸਾਨੂੰ ਨੁਕਸਾਨ ਹੋਊਗਾ, ਕਿੰਨਾ ਕੁ ਬੈਨੀਫਿਟ ਹੋਊਗਾ। ਤਾਂ ਮੈਂ ਇੱਥੇ ਇਹ ਗੱਲ ਕਲੀਅਰ ਕਰ ਦਿਆਂ, ਕਿਉਂਕਿ ਨਦੀਨਨਾਸ਼ਕ ਕਣਕ ਦੇ ਉੱਤੇ ਕਰਨ ਦਾ ਜਿਹੜਾ ਸਹੀ ਟਾਈਮ ਹੁੰਦਾ ਆਪਣਾ ਚਾਲੀ ਦਿਨ ਤੋਂ ਲੈ ਕੇ ਪੰਤਾਲੀ ਦਿਨ ਦੇ ਵਿੱਚ ਵਿੱਚ ਜਿਹੜੀ ਆਪਣੀ ਨਦੀਨਨਾਸ਼ਕ ਸਪਰੇਅ ਕੋਈ ਵੀ ਤੁਸੀਂ ਕਰਨੀ ਆ, ਚਾਹੇ ਸਨਕੋਰ ਵਾਲਾ ਸਾਲਟ ਆ, ਚਾਹੇ ਅਟਲਾਂਟਸ ਆ, ਏ ਸੀ ਐਮ ਨਾਈਨ ਆ, ਟੋਪਿਕ ਆ, ਕੋਈ ਵੀ ਜਿਹੜੀ ਵੀ ਤੁਸੀਂ ਕਰਨੀ ਆ, ਉਹ ਲਗਭਗ ਜਿਹੜੀ ਆ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਹੋ ਜਾਣੀ ਚਾਹੀਦੀ ਆ। ਵੱਧ ਤੋਂ ਵੱਧ ਪੰਜਾਹ ਦਿਨ ਮੰਨ ਕੇ ਚੱਲੋ। ਜੇ ਅਸੀਂ ਸੱਠ ਪੈਂਹਠ ਦਿਨ ਤੇ ਕੋਈ ਵੀ ਨਦੀਨਨਾਸ਼ਕ ਆਪਣੇ ਖੇਤ ਤੇ ਵਰਤਦੇ ਆ, ਕਿਉਂਕਿ ਸੱਠ ਪੈਂਹਠ ਦਿਨ ਦੇ ਪੈਂਹਠ ਦਿਨ ਦੇ ਆਸ-ਪਾਸ ਜਿਹੜੀ ਕਣਕ ਜਿਹੜੀ ਡੰਡੀ ਚੜ੍ਹਨਾ ਸਟਾਰਟ ਹੋ ਜਾਂਦੀ ਆ, ਕਿਉਂਕਿ ਅੱਗੇ ਜਾ ਕੇ ਹਰੇਕ ਕਣਕ ਦੀ ਕਿਸਮ ਦੇ ਮੁਤਾਬਕ ਇੱਕ ਛੋਟਾ ਜਿਹਾ ਬੱਚਾ, ਇੱਕ ਛੋਟਾ ਜਿਹਾ ਮੰਨ ਕੇ ਚੱਲੋ ਗੋਭ ਜਿਹੜੀ ਆ, ਜੇ ਤੁਸੀਂ ਆਪਣੀ ਉਹ ਜਦੋਂ ਤੁਹਾਡੀ ਕਣਕ ਸੱਤਰ ਤੋਂ ਪਝੱਤਰ ਦਿਨ ਦੇ ਆਸ-ਪਾਸ ਹੋਊਗੀ, ਤਾਂ ਜਦੋਂ ਤੁਸੀਂ ਉਹਨੂੰ ਛਿੱਟੇ ਨੂੰ ਆਪਣੇ ਨੂੰ ਡੰਡੀ ਨੂੰ ਤੋੜ ਕੇ ਦੇਖੋਗੇ, ਇੱਕ ਨੂੰ ਉਹਨੂੰ ਖੋਲ੍ਹ ਕੇ ਦੇਖੋਗੇ, ਉਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਜਿਹੜਾ ਆਪਣੀ ਜਿਹੜੀ ਬੱਲੀ ਬਾਹਰ ਨਿਕਲਣੀ ਆ ਉਹ ਬਣਿਆ ਹੋਊਗਾ। ਜੇ ਆਪਾਂ ਸੱਠ ਪੈਂਹਠ ਦਿਨ ਤੇ ਸਪਰੇਅ ਕਰਤੀ ਪੈਂਹਠ ਦਿਨ ਤੇ ਨਦੀਨਨਾਸ਼ਕ, ਉਹਦਾ ਸਿੱਧਾ ਅਸਰ ਜਿਹੜਾ ਉਹਦੇ ਤੇ ਜਾ ਕੇ ਅੱਗੇ ਪੈਣਾ ਆ। ਤਾਂ ਜਿਹੜਾ ਵੀ ਆਪਣਾ ਗਾਂਹ ਜਿਹੜੀ ਬੱਲੀ ਨਿਕਲਣੀ ਆ, ਇੱਕ ਤੇ ਉਹ ਬੱਲੀ ਦਾ ਸਾਈਜ਼ ਛੋਟਾ ਹੋਊਗਾ ਤੇ ਦੂਸਰਾ ਜਿਹੜੇ ਛਿੱਟੇ ਨਿਕਲਣਗੇ ਉਹ ਵਿੰਗੇ ਟੇਢੇ ਹੋਣਗੇ, ਕਿਉਂਕਿ ਟੂ ਫੋਰ ਡੀ ਵੀ ਜਿਹੜੀ ਆਪਾਂ ਟੂ ਫੋਰ ਡੀ ਤੇ ਵਰਤਣੀ ਪੈਣੀ ਆ, ਕਿਉਂਕਿ ਖੇਤ ਦੇ ਵਿੱਚ ਜੇ ਗੁੱਲੀ ਡੰਡਾ ਆ ਤਾਂ ਉਹਦੇ ਨਾਲ ਪਾਲਕ, ਬਾਥੂ, ਜੰਗਲੀ ਜਿਹੜੇ ਆਪਣੇ ਆਪ ਪਾਲਕ, ਬਾਥੂ, ਮੈਣਾ, ਕਈ ਚੀਜ਼ਾਂ ਜਿਹੜੀਆਂ ਆਪਣੀਆਂ ਇੱਦਾਂ ਦੀਆਂ, ਉਹਨੂੰ ਮਾਰਨ ਦੇ ਲਈ ਟੂ ਫੋਰ ਡੀ ਤੇ ਆਪਾਂ ਨੂੰ ਵਰਤਣੀ ਪੈਣੀ ਆ। ਜਦੋਂ ਆਪਾਂ ਇਹਨਾਂ ਨਦੀਨਨਾਸ਼ਕਾਂ ਨੂੰ ਆਪਣੀ ਕਣਕ ਦੇ ਉੱਤੇ ਸਪਰੇਅ ਕਰਾਂਗੇ, ਸਿੱਧਾ ਸਿੱਧਾ ਝਾੜ 'ਤੇ ਅਸਰ ਤਾਂ ਪੈਣਾ ਹੀ ਆ, ਕਿਉਂਕਿ ਜੇ ਆਪਣੇ ਕੋਲ ਸਪਰੇਅ ਨਹੀਂ ਹੋਈ ਹੁਣ ਤੱਕ ਤਾਂ ਉਹ ਤਾਂ ਚਲੋ ਜਿਹੜਾ ਝਾੜ ਘਟਣਾ ਹੀ ਘਟਣਾ ਆ, ਤਾਂ ਬਾਕੀ ਜੇ ਆਪਾਂ ਸਪਰੇਅ ਹੁਣ ਕਰ ਦਿੱਤੀ ਤਾਂ ਉਹਦਾ ਜਿਹੜਾ ਕੱਖ 'ਤੇ ਜਿਹੜਾ ਮਰੂਗਾ, ਪਰ ਕਿਉਂਕਿ ਉਹ ਬਹੁਤਾ ਨਹੀਂ ਮਰਨਾ, ਕਿਉਂਕਿ ਕੱਖ ਜਿਹੜਾ ਆ ਆਪਣੇ ਕਣਕ ਵੱਡੀ ਹੋ ਗਈ ਤੇ ਕੱਖ ਹਜੇ ਜਾਂ ਛੋਟਾ ਆ ਤੇ ਜਾਂ ਕਣਕ ਦੇ ਉੱਪਰ ਦੀ ਆ, ਤੇ ਕਣਕ ਨੂੰ ਵੀ ਧੱਕਾ ਲੱਗਣਾ ਆ ਤੇ ਇਹਦੇ ਨਾਲ ਜਿਹੜਾ ਆ ਝਾੜ 'ਤੇ ਵੀ ਫਰਕ ਪੈਣਾ। ਤਾਂ ਇਸ ਕਰਕੇ ਕਿਸਾਨ ਭਰਾਵੋ, ਆਪਣੀ ਸਮਝ ਦੇ ਨਾਲ ਹੀ ਸਪਰੇਅ ਕਰਿਓ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦਾ ਇਹੀ ਮਕਸਦ ਸੀਗਾ ਵੀ ਜੇ ਤੁਸੀਂ ਪੈਂਹਠ ਦਿਨ ਤੇ ਸਪਰੇਅ ਕਰੋਗੇ ਨਦੀਨ ਨਾਸ਼ਕ, ਤਾਂ ਕੱਖ ਚਾਹੇ ਮਰੇ ਨਾ ਮਰੇ, ਤਾਂ ਜਿਹੜਾ ਤੁਹਾਡਾ ਝਾੜ ਤੇ ਜਾਂ ਗਾਂਹ ਜਾ ਕੇ ਇਫੈਕਟ ਜ਼ਰੂਰ ਪੈਣਾ ਆ, ਕਿਉਂਕਿ ਗਾਂਹ ਜਿਹੜਾ ਆਪਾਂ ਤੁਹਾਨੂੰ ਦੱਸਿਆ ਆ ਵੀ ਜਿਹੜੀ ਕਣਕ ਨੇ ਬੱਲੀ ਕੱਢਣੀ ਆ, ਜਿਹੜੀ ਨਿਕਲਣੀ ਛਿੱਟ ਪੌਦੇ ਤੋਂ, ਆਪਣੀ ਗੋਭ ਜਿੱਥੋਂ ਬਣਦੀ ਆ ਉੱਥੋਂ ਜਦੋਂ ਬੱਲੀ ਨਿਕਲਣੀ ਆ, ਉਹਦਾ ਸਾਈਜ਼ ਛੋਟਾ ਹੋਊਗਾ ਅਤੇ ਜਿਹੜੇ ਛਿੱਟੇ ਆ ਉਹ ਵਿੰਗੇ ਟੇਢੇ ਨਿਕਲਣਗੇ। ਸੋ ਵੀਰੋ, ਵੀਡੀਓ ਕਿੱਦਾਂ ਦੀ ਲੱਗੀ ਆ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਆਪਣਾ ਆਪਣਾ ਜ਼ਰੂਰ ਕਰਕੇ ਜਾਇਆ ਕਰੋ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਆਪਾਂ ਜਿਹੜੀ ਸੱਠ ਤੋਂ ਪੈਂਹਠ ਦਿਨ ਦੀ ਸਟੇਜ ਤੇ ਆਪਣੀ ਕਣਕ ਨੂੰ ਕਿਵੇਂ ਚੈੱਕ ਕਰਨਾ ਵੀ ਸਾਡਾ ਗਾਂਹ ਝਾੜ ਕਿੱਦਾਂ ਆਊਗਾ। ਆਪਾਂ ਪਹਿਲਾਂ ਹੀ ਜਿਹੜਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਤਾਂ ਕਿਉਂਕਿ ਸੱਠ ਪੈਂਹਠ ਦਿਨ ਦੀ ਸਟੇਜ ਤੇ ਹੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਬੂਟੇ ਦੀ ਪਰਖ ਕਰਕੇ ਵੀ ਸਾਡਾ ਗਾਂਹ ਝਾੜ ਕਿਵੇਂ ਦਾ ਆਊਗਾ। ਉਹ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਯਾਰੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਧੰਨਵਾਦ ਜੀ ਸਾਰਿਆਂ ਦਾ।